ਆਸਾ ਘਰ ਚੌਥਾ ਮਹਿਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵਤਿਆਂ ਦਰਸ਼ਨ ਕੈ ਤਾਈ ਦੂਖ ਭੂਖ ਤੀਰਥ ਕੀਏ। ਜੋਗੀ ਜਤੀ ਜੁਗਤ ਮੇ ਰਹਤੇ ਕਰ ਕਰ ਭਗਵੇ ਭੇਖ ਭਏ। ਤਉ ਕਾਰਨ ਸਾਹਿਬਾ ਰੰਗ ਰਤੇ। ਤੇਰੇ ਨਾਮ ਅਨੇਕਾਂ ਰੂਪ ਅਨੰਤਾ, ਕਹਿ ਨ ਜਾਹੀ ਤੇਰੇ ਗੁਣ ਕੇਤੇ ਰਾਉ। ਦਰ ਘਰ ਮਹਿਲਾਂ ਹਸਤੀ ਘੋੜੇ, ਛੋਡ ਵਿਲਾਇਤ ਦੇਸ਼ ਗਏ। ਪੀਰ ਕੈ ਪੈਗੰਬਰ ਸਾਲਿਕ ਸਾਧਿਕ, ਛੋਡੀ ਦੁਨੀਆ ਥਾਇ ਪਏ। ਸਾਧ ਸਹਿਜ ਸੁਖ ਰਸ ਕਸ ਤਜੀ ਲੇ, ਕਾਪੜ ਛੋਡੇ ਚਮੜ ਲੀਏ। ਦੁਖੀਏ ਦਰਦਵੰਦ ਦਰ ਤੇਰੈ, ਨਾਮ ਰਤੇ ਦਰਵੇਸ਼ ਭਏ। ਖਲੜੀ ਖਪੜੀ ਲੱਕੜੀ ਚਮੜੀ, ਸਿੱਕਾ ਸੂਤ ਤੋਤੀ ਕੀਨੀ। ਤੂੰ ਸਾਹਿਬ ਹਮ ਸੰਗੀ ਤੇਰਾ, ਪ੍ਰਣਵੈ ਨਾਨਕ ਜਾਤ ਕੈਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਦੇ ਘਰ ਚੌਥੇ ਵਿੱਚ ਮਹਿਲਾ ਪਹਿਲਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਤੇਤੀਵਾਂ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਪਰਮਾਤਮਾ ਇੱਕ ਹੈ, ਇੱਕ ਰਸ ਵਿਆਪਕ ਹੈ। ਸਤਿਗੁਰ ਦੀ ਨਜ਼ਰ ਕਰਮ ਮਿਹਰ ਨਾਲ ਪ੍ਰਾਪਤੀ ਹੁੰਦੀ ਹੈ। ਦੇਵਤਿਆਂ ਦਰਸ਼ਨ ਕੈ ਤਾਈ ਤੂੰ ਦੂਖ ਭੂਖ ਤੀਰਥ ਕੀਏ। ਹੇ ਪ੍ਰਭੂ, ਤੋ ਕਾਰਨ ਸਾਹਿਬਾ ਰੰਗ ਰਤੇ। ਇਹ ਪ੍ਰਮਾਤਮਾ, ਤੇਰੇ ਰੰਗ ਵਿੱਚ ਰੰਗੇ ਜਾਣ ਲਈ, ਤੇਰੇ ਕਾਰਨ, ਤੇਰੇ ਲਈ, ਤੇਰੀ ਬੰਦਗੀ ਕਰਨ ਲਈ, ਤੇਰੇ ਰੰਗ ਵਿੱਚ ਰੰਗੇ ਜਾਣ ਲਈ ਲੋਕ ਬਹੁਤ ਯਤਨ ਕਰ ਰਹੇ ਹਨ। ਬਹੁਤਿਆਂ ਨੇ ਵੱਖ-ਵੱਖ ਢੰਗ, ਵੱਖ-ਵੱਖ ਮਾਰਗ, ਪੰਥ, ਧਰਮ ਅਪਣਾਏ। ਤੇਰੇ ਨਾਮ ਅਨੇਕਾਂ, ਤੇਰੇ ਅਨੇਕਾਂ ਹੀ ਨਾਮਾਂ ਨਾਲ ਤੈਨੂੰ ਯਾਦ ਕਰਦੇ ਨੇ। ਰੂਪ ਅਨੰਤਾ, ਤੇਰੇ ਅਨੇਕਾਂ ਹੀ ਰੂਪ ਸੰਸਾਰ ਵਿੱਚ ਤੂੰ ਧਾਰਨ ਕੀਤੇ ਹੋਏ ਨੇ। ਕਹਿ ਨਾ ਜਾਈ ਤੇਰੇ ਗੁਣ ਕੇਤੇ, ਤੇਰੇ ਗੁਣ ਵੀ ਇਤਨੇ ਬੇਅੰਤ ਨੇ ਕਿ ਉਹ ਵੀ ਪੂਰਨ ਤੌਰ ਤੇ ਤੇਰੇ ਗੁਣ ਕਹੇ ਨਹੀਂ ਜਾ ਸਕਦੇ। ਤੇਰੇ ਕਾਰਨ, ਤੇਰੀ ਬੰਦਗੀ ਲਈ ਹੇ ਮੇਰੇ ਮਾਲਕ ਸਾਹਿਬ, ਬੜੀ ਦੁਨੀਆ ਜਿਹੜੇ ਤੇਰੇ ਰੰਗ ਵਿੱਚ ਰੰਗੇ ਜਾਣ ਲਈ ਉਹਨਾਂ ਨੇ ਇਹ ਯਤਨ ਕੀਤੇ। ਜਿਵੇਂ ਦੇਵਤਿਆਂ ਦਰਸ਼ਨ ਕੈ ਤਾਈ ਦੂਖ ਭੂਖ ਤੀਰਥ ਕੀਏ। ਦੇਵਤੇ ਅਖਵਾਉਣ ਵਾਲੇ ਲੋਕ, ਜਿਨ੍ਹਾਂ ਨੂੰ ਲੋਕਾਂ ਨੇ ਦੇਵਤਿਆਂ ਆਖਿਆ, ਉਹਨਾਂ ਨੇ ਵੀ ਤੇਰੇ ਦਰਸ਼ਨਾਂ ਦੇ ਲਈ, ਦਰਸ਼ਨ ਕੈ ਤਾਈ ਦੂਖ ਭੂਖ ਤੀਰਥ ਕੀਏ, ਤੀਰਥਾਂ ਤੇ ਜਾ ਕੇ ਨਿਵਾਸ ਕੀਤੇ, ਕਈ ਕਿਸਮ ਦੇ ਦੁੱਖਾਂ ਭੁੱਖਾਂ ਝੱਲੀਆਂ, ਅੰਨ ਪਾਣੀ ਦਾ ਤਿਆਗ ਕਰਕੇ। ਜੋਗੀ ਜਤੀ ਜੁਗਤ ਮੇ ਰਹਤੇ, ਜੋਗੀ ਲੋਕ ਉਹਨਾਂ ਨੇ ਵੀ ਵੱਖ-ਵੱਖ ਜੋਗ ਮਤ ਦੀਆਂ ਜੁਗਤੀਆਂ ਧਾਰਨ ਕੀਤੀਆਂ। ਕਰ ਕਰ ਭਗਵੇ ਭੇਖ ਪਏ, ਭਗਵੇ ਭੇਖ ਪਹਿਨ ਲਏ, ਵੈਸੇ ਲਿਬਾਸ ਪਹਿਨ ਲਏ ਉਹਨਾਂ ਨੇ ਤੇ ਜੋਗ ਦੀਆਂ ਜੁਗਤੀਆਂ ਧਾਰਨ ਕੀਤੀਆਂ। ਡੰਡਾ, ਚੋਲੀ, ਮੁੰਦਾਂ ਆਦਿ ਇਹ ਕੁਝ ਉਹਨਾਂ ਨੇ ਧਾਰਨ ਕੀਤੇ। ਕਿਸ ਵਾਸਤੇ? ਕਿ ਤੇਰਾ ਰੰਗ ਲੱਗ ਜਾਏ, ਤੇਰੀ ਬੰਦਗੀ ਦਾ ਰੰਗ ਲੱਗ ਜਾਏ, ਤੇਰੇ ਦਰਸ਼ਨ ਦੀਦਾਰ ਹੋ ਜਾਣ।
ਦੇਵਤਿਆਂ ਦਰਸ਼ਨ ਕੈ ਤਾਈਂ, ਜਾਣੀ ਤੇਰੇ ਦਰਸ਼ਨ ਹੋ ਜਾਣ। ਇਹਨਾਂ ਦੇਵੀ ਦੇਵਤਿਆਂ, ਜੋਗੀਆਂ, ਜਤੀਆਂ ਨੇ ਸਾਰਿਆਂ ਨੇ ਵੱਖ-ਵੱਖ ਭੇਖ ਧਾਰਨ ਕੀਤੇ, ਤੀਰਥਾਂ ਤੇ ਵਾਸੇ ਕੀਤੇ, ਦੁੱਖਾਂ ਭੁੱਖਾਂ ਸਹੀਆਂ, ਤਪ ਕੀਤੇ। ਸਾਰੇ ਕਾਰਨ ਇਹੋ ਸੀ ਕਿ ਦਰਸ਼ਨ ਹੋ ਜਾਣ, ਕਿਸ ਤਰ੍ਹਾਂ ਤੇਰੇ ਦੀਦਾਰ ਹੋ ਜਾਣ। ਹੇ ਮੇਰੇ ਮਾਲਕ, ਤੇਰੇ ਰੰਗ ਵਿੱਚ ਰੰਗੇ ਜਾਣ ਲਈ। ਬੇਅੰਤ ਤੇਰੇ ਨਾਮ ਹਨ, ਬੇਅੰਤ ਤੇਰੇ ਗੁਣ ਹਨ, ਬੇਅੰਤ ਤੇਰੇ ਰੰਗ ਰੂਪ ਹਨ, ਕੌਣ ਤੇਰੀ ਪੂਰੀ ਮਹਿਮਾ ਜਾਣ ਸਕੇ? ਦਰ ਘਰ ਮਹਿਲਾਂ ਹਸਤੀ ਘੋੜੇ ਛੋੜ ਵਿਲਾਇਤ ਦੇਸ਼ ਗਏ। ਕਈਆਂ ਨੇ ਆਪਣੇ ਦਰ ਘਰ ਦਾ ਤਿਆਗ ਕਰ ਦਿੱਤਾ, ਜੰਗਲਾਂ, ਬੇਲਿਆਂ, ਗੁਫਾਂ ਵਿੱਚ ਜਾ ਕੇ ਵਾਸਾ ਕੀਤਾ। ਕਿਸ ਲਈ? ਕਿ ਅਸੀਂ ਉੱਥੇ ਬੰਦਗੀ ਕਰ ਸਕੀਏ, ਤੇਰੇ ਦਰਸ਼ਨ ਕਰ ਸਕੀਏ। ਆਪਣੇ ਹਾਥੀ, ਘੋੜੇ, ਰਾਜ ਪਾਟ ਤਿਆਗ ਦਿੱਤੇ। ਜਿਸ ਤਰ੍ਹਾਂ ਰਾਜੇ ਭਰਥਰੀ ਜੈਸੇ, ਗੌਤਮ ਬੁੱਧ ਜੈਸੇ, ਇਹਨਾਂ ਨੇ ਆਪਣੇ ਘਰਦਾਰੀ ਤਿਆਗ ਦਿੱਤੇ। ਛੋੜ ਵਿਲਾਇਤ ਦੇਸ਼ ਕੇ, ਵਿਲਾਇਤ ਦੇਸ਼ ਕੇ ਤੋਂ ਮਤਲਬ ਆਪਣਾ ਦੇਸ਼ ਛੱਡ ਕੇ ਪਰਦੇਸੀ ਬਣ ਗਏ ਕਈ। ਪੀਰ ਪੈਗੰਬਰ ਸਾਲਿਕ ਸਾਧਿਕ ਛੋਡੀ ਦੁਨੀਆ ਥਾਇ ਪਏ। ਬੜੇ ਬੜੇ ਮੁਸਲਮਾਨਾਂ ਵਿੱਚੋਂ ਪੀਰ ਅਖਵਾਉਣ ਵਾਲੇ, ਪੈਗੰਬਰ ਅਖਵਾਉਣ ਵਾਲੇ, ਸਾਲਿਕ ਸਾਧਿਕ, ਹੋਰ ਜਿਹੜੇ ਬੰਦਗੀ ਭਗਤੀ ਕਰਨ ਵਾਲੇ ਸਿਦਕੀ ਸੁਭਾਅ ਦੇ ਲੋਕ, ਛੋਡੀ ਦੁਨੀਆ ਥਾਂ ਪਏ। ਉਹ ਵੀ ਇਹ ਸਾਰਾ ਸੰਸਾਰ ਉਹਨਾਂ ਨੇ ਤਿਆਗ ਕੇ ਯਤਨ ਕੀਤਾ ਕਿ ਸਾਡੇ ਜਿਹੜੀ ਇਹ ਸੇਵਾ ਮਿਹਨਤ ਕਿਤੇ ਥਾਂ ਪੈ ਜਾਏ, ਸਾਨੂੰ ਪ੍ਰਭੂ ਦੇ ਚਰਨਾਂ ਵਿੱਚ ਵਾਸਾ ਹੋ ਜਾਏ। ਇਹ ਇਸ ਪਾਸੇ ਵੀ ਦੁਨੀਆ, ਕਿਤਨੀ ਹੀ ਦੁਨੀਆ ਲੱਗੀ ਰਹੀ ਹੈ। ਅੱਜ ਅਸੀਂ ਸੰਸਾਰ ਤੇ ਦੇਖਦੇ ਹਾਂ, ਮਤ ਮਤਾਂਤਰਾਂ ਦੇ ਢੇਰ ਚੜ੍ਹੇ ਹੋਏ ਨੇ। ਹਰ ਮਤ ਨੇ ਆਪਣੀ ਆਪਣੀ ਮਰਿਆਦਾ, ਆਪਣੇ ਆਪਣੇ ਜੀਵਨ ਦਾ ਢੰਗ, ਆਪਣਾ ਆਪਣਾ ਤਰੀਕਾ, ਇੱਥੇ ਤੱਕ ਕਿ ਪਰਮਾਤਮਾ ਨੂੰ ਵੀ ਵੰਡ ਦਿੱਤਾ ਹੈ। ਬੇਅੰਤ ਕਿਸਮ ਦੀਆਂ ਹਸਤੀਆਂ ਦੀਆਂ ਪੂਜਾਵਾਂ ਹੋ ਰਹੀਆਂ ਨੇ। ਕੋਈ ਦੇਵੀ ਦੇਵਤੇ ਪੂਜ ਰਿਹਾ ਹੈ, ਕੋਈ ਬੁੱਤ ਪ੍ਰਸਤੀ ਕਰ ਰਿਹਾ ਹੈ, ਕੋਈ ਫੋਟੋਆਂ ਮੂਰਤੀਆਂ ਨੂੰ ਵੀ ਮੱਥੇ ਟੇਕੀ ਜਾ ਰਿਹਾ, ਉਹਨੂੰ ਧੂਪ ਦੀਪ ਕਰੀ ਜਾ ਰਿਹਾ। ਇੱਥੇ ਤੱਕ ਕਿ ਉਹ ਜਿਹੜੀ ਸੱਪਾਂ ਦੀਆਂ ਵਰਮੀਆਂ ਹੁੰਦੀਆਂ ਨੇ, ਉੱਥੇ ਵੀ ਧੂਪ ਦੀਪ, ਉੱਥੇ ਵੀ ਚੁੰਨੀਆਂ ਚਾੜ੍ਹਦੇ, ਉੱਥੇ ਵੀ ਪੂਜਾ ਪਾਠ ਕਰਦੇ ਦੇਖੇ। ਆਪਣੇ ਪਾਸੋਂ ਸਾਰਿਆਂ ਦੀ ਕੋਸ਼ਿਸ਼ ਹੈ ਕਿ ਸ਼ਾਇਦ ਇਹ ਮੇਰਾ ਜਿਹੜਾ ਕਰਮ ਹੈ, ਕੋਈ ਭਗਤੀ ਭਾਵ ਦਾ ਕਰਮ ਹੈ, ਮੈਂ ਕੋਈ ਇਹ ਬੰਦਗੀ ਵਾਲਾ ਕੰਮ ਕਰ ਰਿਹਾ, ਪਰਮਾਤਮਾ ਨੂੰ ਖੁਸ਼ ਕਰਨ ਵਾਲਾ ਕੰਮ ਕਰ ਰਿਹਾ। ਤੋ ਇਸ ਸ਼ਬਦ ਹੀ ਗੁਰੂ ਸਾਹਿਬ ਇਹੋ ਚੀਜ਼ ਦ੍ਰਿੜ ਕਰਵਾ ਰਹੇ ਨੇ ਕਿ ਤੋ ਕਾਰਨ ਸਾਹਿਬਾ ਰੰਗ ਰਤੇ, ਤੇਰੇ ਰੰਗ ਵਿੱਚ ਰਤੇ ਰਹਿਣ ਦੇ ਕਾਰਨ ਸਾਹਿਬਾ, ਉਹ ਦੇਵਤਿਆਂ ਦਰਸ਼ਨ ਕੈ ਤਾਈਂ, ਦਰਸ਼ਨ ਦੇ ਲਈ ਇਹ ਸਾਰਾ ਕੁਝ ਦੁਨੀਆ ਕਰ ਰਹੀ ਹੈ। ਪੀਰ ਕਪ ਪੈਗੰਬਰ ਸਾਲਕ ਸਾਧਿਕ ਛੋਡੀ ਦੁਨੀਆ ਥਾਂ ਪਏ, ਦੁਨੀਆ ਵੀ ਛੱਡ ਕੇ ਤੇ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਵੀ ਤੇਰੀ ਭਗਤੀ ਹੋ ਜਾਏ। ਸਾਧ ਸਹਿਜ ਸੁਖ ਰਸ ਕਸ ਤਜੀ ਲੇ। ਕਈ ਰਸਾਂ ਕਸਾਂ ਵਿੱਚ ਹੀ ਗਰਕ ਨੇ ਤੇ ਕਈ ਇਹ ਦੁਨੀਆ ਦੇ ਸਾਰੇ ਸਵਾਦ, ਸਹਿਜ, ਸੁਖ, ਰਸ ਕਸ ਤਜੀ ਲੇ, ਸਾਰਾ ਕੋਈ ਰਸ ਕਸ ਤਿਆਗ ਕਰਕੇ। ਕਾਪੜ ਛੋਡੇ ਚਮੜ ਲੀਏ, ਤਨ ਦੇ ਵਸਤਰ ਵੀ ਤਿਆਗ ਦਿੱਤੇ ਕਈਆਂ ਨੇ।
ਤੇ ਚਮੜ ਲਈਏ, ਚਮੜੇ ਵਲੇਟ ਲਏ ਕਿ ਜਾਨਵਰਾਂ ਦੇ ਖੱਲਾਂ ਵਲੇਟ ਲਈਆਂ। ਇਹ ਵੀ ਯਤਨ ਕੀਤੇ ਵੀ ਸ਼ਾਇਦ ਕਈਆਂ ਨੇ ਬੜੇ ਬੜੇ ਤਪ ਕੀਤੇ, ਪਾਣੀ 'ਚ ਖੜ੍ਹੇ ਹੋ ਕੇ, ਕੋਈ ਅੱਗ ਆਲੇ ਦੁਆਲੇ ਬਾਲ ਕੇ ਲਈ ਇੱਕ ਲੱਤ ਭਾਰ ਖੜ੍ਹੇ ਹੋ ਗਏ। ਮੈਂ ਇੱਕ ਐਸਾ ਵੀ ਦੇਖਿਆ ਬੰਦਾ ਜਿਹੜਾ ਕਹਿੰਦਾ ਸੀ ਕਿ ਮੈਂ ਤਪ ਕਰਾਂ ਜੀ, ਮੈਂ ਬੈਠਦਾ ਹੀ ਨਹੀਂ ਹਾਂ। ਉਹ ਖੜ੍ਹਾ ਹੀ ਰਹਿੰਦਾ ਸੀ। ਜਦੋਂ ਥੱਕ ਜਾਂਦਾ ਸੀ ਤੇ ਇੱਕ ਰੁੱਖ ਦੇ ਥੱਲੇ ਕਿਸੇ ਟਾਹਣੀ ਨਾਲ ਰੱਸੀ ਬੰਨ੍ਹ ਕੇ ਇੱਕ ਝੂਲਾ ਜਿਹਾ ਬਣਾ ਕੇ ਉਹਦੇ ਉੱਤੇ ਪੇਟ ਭਾਰ ਥੋੜ੍ਹੀ ਦੇਰ ਵਾਸਤੇ ਆਪਣੀ ਲੱਤਾਂ ਨੂੰ ਉਹ ਆਰਾਮ ਦਿੰਦਾ ਸੀ। ਪੈਰ ਸੁੱਜ ਕੇ ਮੋਟੇ-ਮੋਟੇ ਹੋ ਗਏ, ਲੱਤਾਂ ਮੋਟੀਆਂ-ਮੋਟੀਆਂ ਹੋ ਗਈਆਂ। ਉਸ ਨੂੰ ਇਹ ਤਰੀਕਾ ਲੱਗਾ ਵੀ ਇਹ ਮੇਰੀ ਬੰਦਗੀ, ਸ਼ਾਇਦ ਪਰਮਾਤਮਾ ਇਸ ਤਰ੍ਹਾਂ ਖੁਸ਼ ਹੋ ਜਾਏ। ਇਨਸਾਨ ਆਪਣੀ ਬੁੱਧੀ ਅਨੁਸਾਰ, ਆਪਣੇ ਮਤ ਮਤਾਂਤਰਾਂ ਅਨੁਸਾਰ ਜਾਂ ਕੱਚੇ ਪਿੱਲੇ ਗੁਰੂ ਧਾਰਨ ਕਰਕੇ ਜਿਹੜੇ ਉਹਨਾਂ ਨੇ ਇਹੋ ਜਿਹੀਆਂ ਵਿਧੀਆਂ, ਇਹੋ ਜਿਹੀਆਂ ਜੁਗਤੀਆਂ ਦੱਸ ਲੈਂਦੇ ਨੇ, ਇਹੋ ਜਿਹੇ ਕੰਮ ਸਰੀਰ ਨੂੰ ਕਸ਼ਟਦਾਇਕ ਦੇਣ ਵਾਲੇ, ਇਸ ਪਾਸੇ ਵੀ ਬੜੀ ਦੁਨੀਆ ਲੱਗੀ ਰਹੀ। ਦੁਖੀਏ ਦਰਦਮੰਦ ਦਰ ਤੇਰੈ, ਤੇ ਜਿਹੜੇ ਹੋਰ ਵਿਚਾਰੇ ਦੁਖੀ ਲੋਕ ਕਈ ਕਿਸਮ ਦੇ ਉਹਨਾਂ ਨੇ ਦੁੱਖ ਤਕਲੀਫ ਦਰਦ ਹਨ, ਉਹ ਤੇਰੇ ਦਰ ਤੇ। ਨਾਮ ਰਤੇ ਦਰਵੇਸ਼ ਭਏ, ਤੇਰੇ ਨਾਮ ਵਿੱਚ ਰੰਗੇ ਜਾਣ ਦੇ ਲਈ ਉਹ ਫਕੀਰ ਬਣ ਗਏ, ਦਰਵੇਸ਼ ਬਣ ਗਏ। ਘਰ ਘਰ ਜਾ ਕੇ ਉਹ ਕੱਪੜ ਪੜ ਕੇ ਮੰਗਤੇ ਬਣ ਗਏ ਵੀ ਆਪ ਰੋਜ਼ੀ ਰੋਟੀ ਨਹੀਂ ਕਮਾਣੀ, ਉਸ ਪਾਸੇ ਲੱਗ ਪਏ। ਬੇਅੰਤ ਕਿਸਮ ਦੀ ਦੁਨੀਆ ਬੇਅੰਤ ਤਰੀਕੇ ਵਰਤ ਰਹੀ ਹੈ। ਉਹ ਉਹਨਾਂ ਸਾਰਿਆਂ ਤਰੀਕਿਆਂ ਨੂੰ, ਉਹਨਾਂ ਸਾਰੀਆਂ ਜੁਗਤੀਆਂ ਨੂੰ ਧਰਮ ਦੇ ਕਾਜ ਸਮਝਦੇ ਹਨ। ਜਿਸ ਤਰ੍ਹਾਂ ਗੁਰਬਾਣੀ ਦਾ ਇੱਕ ਸ਼ਬਦ ਹੈ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਏ, ਕੋਈ ਨਾਵੈ ਤੀਰਥ, ਕੋਈ ਹਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ। ਕੋਈ ਚਿੱਟੇ ਕੱਪੜੇ ਪਹਿਨ ਰਿਹਾ, ਕੋਈ ਨੀਲੇ ਕੱਪੜੇ ਪਹਿਨ ਰਿਹਾ, ਕੋਈ ਹਜ ਕਰਨ ਜਾ ਰਿਹਾ, ਕੋਈ ਪੂਜਾ ਪਾਠ ਕਰ ਰਿਹਾ। ਤੋ ਇੱਥੇ ਅਸੀਂ ਕਈ ਦਫਾ ਸਮਝ ਲੈਂਦੇ ਹਾਂ ਵੀ ਗੁਰੂ ਸਾਹਿਬ ਸਾਰਿਆਂ ਨੂੰ ਮਾਨਤਾ ਦੇ ਰਹੇ ਨੇ। ਨਹੀਂ, ਪਾਵਨ ਸ਼ਬਦਾਂ ਦੇ ਵਿੱਚ ਪ੍ਰੋੜਵਾਦ ਇੱਕ ਵਿਧੀ ਹੈ ਕਿ ਜਿਹਦੇ ਤਹਿਤ ਸੰਸਾਰ ਵਿੱਚ ਜੋ ਕੁਝ ਚੱਲ ਰਿਹਾ ਪਹਿਲਾਂ ਉਹਦਾ ਜ਼ਿਕਰ ਹੁੰਦਾ ਹੈ ਵੀ ਸੰਸਾਰ ਕਰ ਕੀ ਰਿਹਾ। ਫਿਰ ਗੁਰੂ ਜੀ ਆਪਣਾ ਵਿਊ ਆਖਿਰ ਤੇ ਜਾ ਕੇ ਆਪਣਾ ਜੋ ਮਤ ਹੈ ਗੁਰੂ ਸਾਹਿਬ ਦਾ, ਜੋ ਪ੍ਰਭੂ ਵੱਲੋਂ ਉਹਨਾਂ ਨੂੰ ਰਹਿਬਰੀ ਮਿਲਦੀ ਹੈ, ਉਹ ਆਖਿਰ ਦੀ ਇੱਕ ਦੋ ਪੰਕਤੀ ਵਿੱਚ ਕਈ ਦਫਾ ਨਿਚੋੜ ਹੁੰਦਾ ਵੀ ਇਹ ਕੁਝ ਕਰਨ ਦਾ ਕੋਈ ਲਾਭ ਨਹੀਂ, ਇਹ ਹੈ ਸਹੀ ਮਾਰਗ। ਅਸੀਂ ਕਈ ਦਫਾ ਉਹ ਸਾਰਾ ਸ਼ਬਦ ਹੀ ਉਪਦੇਸ਼ ਸਮਝ ਲੈਂਦੇ ਹਾਂ ਬਈ ਟੁਰੀ ਜਾਓ ਤੀਰਥਾਂ ਤੇ ਟੁਰੀ ਜਾਓ, ਕੋਈ ਹਜ ਕਰੀ ਜਾਓ, ਸਭ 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 ਕੁਝ ਹੀ ਠੀਕ ਹੈ ਜੀ। ਇਹ ਕਹਿੰਦੇ ਨੇ ਸਭ ਕੁਝ ਹੀ ਠੀਕ ਹੈ। ਨਹੀਂ, ਉਸ ਸ਼ਬਦ ਦੀ ਗੁਰੂ ਜੀ ਦਾ ਜੋ ਉਪਦੇਸ਼ ਹੁੰਦਾ ਉਹ ਸਭ ਕੁਝ ਨੂੰ ਠੀਕ ਨਹੀਂ ਕਹਿ ਰਹੇ ਹੁੰਦੇ। ਸਾਰੀਆਂ ਗੱਲਾਂ ਦਾ ਜ਼ਿਕਰ ਕਰਕੇ, ਸਾਰੇ ਕਰਮਾਂ ਜੁਗਤੀਆਂ ਦਾ ਜ਼ਿਕਰ ਕਰਕੇ ਆਖਿਰ ਤੇ ਸੱਚੀ ਜੁਗਤ ਗੁਰੂ ਜੀ ਉਹ ਦੱਸਦੇ ਨੇ। ਇਸ ਸ਼ਬਦ ਵਿੱਚ ਇਸ ਇਸੇ ਤਰ੍ਹਾਂ ਦਾ ਹੀ ਹੁਕਮ ਵਰਤਿਆ ਪਿਆ ਹੈ। ਖਲੜੀ ਖਪੜੀ ਲੱਕੜੀ ਚਮੜੀ ਸਿੱਕਾ ਸੂਤ ਧੋਤੀ ਕੀਨੀ। ਕਈਆਂ ਨੇ ਕੱਪੜੇ ਛੱਡ ਕੇ ਖੱਲਾਂ ਪਹਿਨੀਆਂ, ਖੱਪੜੀ ਲੱਕੜੀ ਚਮੜੀ ਸਿੱਕਾ ਸੂਤ, ਕਈਆਂ ਨੇ ਚਮੜੇ ਦੀ ਮਿਰਗਸ਼ਾਲਾ ਉਹ ਪਾ ਲਈ। ਅੱਛਾ, ਕਈਆਂ ਨੇ ਸਿਰ ਤੇ ਕੇਸ ਕਟਾ ਕੇ ਬੋਦੀ ਰੱਖ ਲਈ, ਧਾਗੇ ਸੂਤ ਜਨੇਊ ਪਹਿਨ ਲਿਆ, ਧੋਤੀ ਕੀਨੀ ਧੋਤੀਆਂ ਧਾਰਨ ਕਰ ਲਈਆਂ। ਤੋ ਇਹ ਵੱਖ-ਵੱਖ ਭੇਖ ਇਨਸਾਨ ਧਾਰਨ ਕਰਦਾ, ਪਰ ਕਾਹਦੇ ਲਈ?
ਤੂੰ ਸਾਹਿਬ ਹੂੰ ਸਾਂਗੀ ਤੇਰਾ। ਇਹ ਆਖਰੀ ਪੰਕਤੀ ਵਿੱਚ ਗੁਰੂ ਜੀ ਆਪਣੀ ਗੱਲ ਕਰ ਰਹੇ ਨੇ, ਜੋ ਉਪਦੇਸ਼ ਸਾਡੇ ਲਈ ਹੈ ਕਿ ਲੋਕਾਂ ਨੇ ਇਹ ਕੁਝ ਕੀਤਾ, ਇਹ ਕੁਝ ਦੁਨੀਆ ਕਰ ਰਹੀ ਹੈ। ਕਿਸ ਕਾਰਨ? ਦੇਵਤੇ ਦਰਸ਼ਨ ਕੈ ਤਾਈਂ, ਤੇਰੇ ਦਰਸ਼ਨ ਦੇ ਲਈ। ਤੋ ਕਾਰਨ ਸਾਹਿਬਾ, ਇਹ ਸਾਹਿਬਾ ਤੇਰੇ ਲਈ, ਵੀ ਕਿਸ ਤਰ੍ਹਾਂ ਤੇਰੇ ਪਿਆਰੇ ਬਣ ਜਾਈਏ, ਤੇਰੀ ਮਿਹਰ ਮਿਹਰ ਦੇ ਪਾਤਰ ਬਣ ਜਾਈਏ, ਇਸ ਲਈ ਇਹਨਾਂ ਸਾਰਾ ਕੁਝ ਕੀਤਾ। ਪਰ ਆਖਿਰ ਦੀ ਪੰਕਤੀ ਗੁਰੂ ਜੀ, ਤੂੰ ਸਾਹਿਬ ਹੂੰ ਸਾਂਗੀ ਤੇਰਾ। ਮੈਂ ਇਹ ਕੋਈ ਸਾਂਗ ਨਹੀਂ ਕਰਨੇ, ਮੈਂ ਇਹ ਕੋਈ ਭੇਖ ਧਾਰਨ ਕਰਨ ਦੀ ਲੋੜ ਨਹੀਂ, ਮੈਨੂੰ ਕਿਸੇ ਚੀਜ਼ ਦਾ, ਵਿਸ਼ੇਸ਼ ਚੀਜ਼ ਦਾ ਤਿਆਗ ਕਰਨ ਦੀ ਵੀ ਲੋੜ ਨਹੀਂ ਤੇ ਕੋਈ ਨਵੀਂ ਭੇਖ ਧਾਰਨ ਕਰਨ ਦੀ ਵੀ ਮੈਨੂੰ ਕੋਈ ਲੋੜ ਨਹੀਂ। ਤੂੰ ਸਾਹਿਬ ਹੂੰ ਸਾਂਗੀ ਤੇਰਾ, ਮੈਂ ਤੇ ਤੇਰਾ ਹੀ ਸਾਂਗੀ ਹਾਂ, ਜਿਸ ਭੇਸ ਤੂੰ ਮੈਨੂੰ ਰੱਖੇ, ਜਿਉ ਰਾਖੇ ਤਿਉ ਰਹੀਐ ਰੇ। ਮੇਰੇ ਮਾਲਕ, ਜਿਵੇਂ ਤੂੰ ਮੈਨੂੰ ਰੱਖਦਾ, ਮੈਂ ਉਸ ਤਰ੍ਹਾਂ ਰਹਿੰਦਾ। ਪ੍ਰਣਵੈ ਨਾਨਕ ਜ਼ਾਤ ਕੈਸੀ। ਕਿਹੜੀ ਜ਼ਾਤ, ਕਿਹੜੀ ਜ਼ਾਤ? ਮੈਂ ਕੋਈ ਜ਼ਾਤ, ਕੋਈ ਫਿਰਕਾ, ਕੋਈ ਪੰਥ, ਵੱਖ ਵੱਖ ਮਾਰਗ ਮੈਂ ਆਪਣਾਉਣ ਲਈ ਤਿਆਰ ਨਹੀਂ। ਅਸਾਂ ਇਨਸਾਨਾਂ ਦੀ ਜ਼ਾਤ ਸਾਰੀ ਇੱਕੋ ਹੀ ਹੈ। ਅੱਗੇ ਜ਼ਾਤ ਨ ਜ਼ੋਰ ਹੈ, ਅੱਗੇ ਜੀਉ ਨਵੇਂ। ਨਾ ਹੀ ਅੱਗੇ ਕੋਈ ਭੇਖ ਚੱਲਦੇ ਨੇ, ਨਾ ਹੀ ਕੋਈ ਮਨ ਮਰਜ਼ੀ ਦੇ ਕੀਤੇ ਕਰਮ ਚੱਲਦੇ ਨੇ। ਉੱਥੇ ਇੱਕੋ ਚੀਜ਼ ਚੱਲਦੀ ਹੈ ਕਿ ਜਿਵੇਂ ਤੂੰ ਰੱਖੇ ਤਿਵੇਂ ਰਹੀਏ, ਆਪਣੀ ਰੱਬ ਦੀ ਰਜ਼ਾ ਵਿੱਚ ਤੁਰੀਏ। ਜਿਹੜੀ ਚੀਜ਼ ਸਾਨੂੰ ਪਹਿਲੀ ਪੌੜੀ ਗੁਰੂ ਜੀ ਨੇ ਸਮਝਾਈ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇੱਕੋ ਹੀ ਸਾਧਨ ਹੈ ਮਨ ਨੂੰ ਸਚਿਆਰਾ ਕਰਨ ਦਾ, ਕਿ ਮਨ ਇਸ ਯੋਗ ਬਣ ਜਾਏ ਕਿ ਇਹਦੇ ਵਿੱਚ ਪਰਮਾਤਮਾ ਦਾ ਪ੍ਰਕਾਸ਼ ਮਹਿਸੂਸ ਹੋਵੇ, ਪ੍ਰਭੂ ਦਾ ਅਨੁਭਵ ਹੋ ਜਾਵੇ। ਉਹਦਾ ਇੱਕੋ ਹੀ ਤਰੀਕਾ, ਰੱਬ ਦੀ ਰਜ਼ਾ ਵਿੱਚ ਤੁਰਨਾ, ਜਿਵੇਂ ਪ੍ਰਭੂ ਰੱਖੇ ਤਿਵੇਂ ਰਹੀਏ। ਸਾਡੇ ਵੱਲੋਂ ਕੋਈ ਆਖੀਏ ਕੋਈ ਵਿਸ਼ੇਸ਼, ਹਾਂ, ਉਦਮ ਇਹੋ ਹੀ ਕਰਨਾ ਹੈ ਕਿ ਗੁਰੂ ਗੁਰੂ ਦੀ ਬਾਣੀ ਵਿੱਚੋਂ ਜਿਨ੍ਹਾਂ ਔਗਣਾਂ ਦਾ ਤਿਆਗ ਕਰਨ ਲਈ ਕਿਹਾ, ਜਿਨ੍ਹਾਂ ਵਿਕਾਰੀ ਬਿਰਤੀਆਂ ਦਾ ਤਿਆਗ ਕਰਨ ਲਈ ਕਿਹਾ, ਹਉਮੈ ਦਾ ਤਿਆਗ ਕਰਨ ਲਈ ਕਿਹਾ, ਜਿਨ੍ਹਾਂ ਚੀਜ਼ਾਂ ਦਾ ਤਿਆਗ ਕਰਨ ਲਈ ਕਿਹਾ, ਉਹਨਾਂ ਤੋਂ ਪਰਹੇਜ਼ ਕਰਕੇ ਜਿਨ੍ਹਾਂ ਆਤਮਿਕ ਗੁਣਾਂ ਦੀ ਕਮਾਈ ਲਈ ਕਿਹਾ, ਸਤਸੰਗਤ ਕਰਨੀ, ਗੁਰੂ ਦੀ ਬਾਣੀ ਦੀ ਰਹਿਬਰੀ ਵਿੱਚ ਕੋਸ਼ਿਸ਼ ਕਰਨੀ ਪ੍ਰਭੂ ਦੇ ਨਜ਼ਰਾਂ ਵਿੱਚ ਕਬੂਲ ਹੋਣ ਦੇ ਲਈ, ਜੋ ਗੁਰੂ ਮਾਰਗ ਦੱਸਦਾ ਹੈ, ਗੁਰੂ ਮਾਰਗ ਤੇ ਤੁਰ ਕੇ, ਰੱਬ ਦੀ ਰਜ਼ਾ ਵਿੱਚ ਤੁਰ ਕੇ ਹੀ ਪ੍ਰਭੂ ਦੀ ਪ੍ਰਾਪਤੀ ਹੋ ਸਕਦੀ ਹੈ। ਕੋਈ ਵੱਖ-ਵੱਖ ਭੇਖ ਧਾਰਨ ਕਰਨ ਨਾਲ ਜਾਂ ਕੁਝ ਕੱਪੜੇ ਲੱਤੇ ਤਿਆਗਣ ਨਾਲ, ਅੰਨ ਪਾਣੀ ਤਿਆਗਣ ਨਾਲ ਗੱਲ ਨਹੀਂ ਬਣਨੀ। ਅੰਨੇ ਬਿਨਾਂ ਨਾ ਹੋਏ ਸੁਕਾਲ, ਤਜਿਆ ਅੰਨ ਨਾ ਮਿਲੈ ਗੋਪਾਲ। ਬਸਤਰ ਨ ਪਹਿਰੈ ਅਹਿਨਸ ਕਹਿਰੈ, ਕੱਪੜੇ ਤਿਆਗ ਕੇ ਤੇ ਆਪਣੇ ਲਈ ਕਹਿਰ ਪਾ ਕੇ ਲਾਉਣਾ, ਪੈਰੀਂ ਨੰਗੇ ਤੁਰ ਪੈਣਾ, ਪਗ ਉਪਿਤਾਣਾ ਆਪਣਾ ਕੀਆ ਕਮਾਣਾ, ਆਪਣੇ ਕੀਤੇ ਦੇ ਫਲ ਹੀ ਭੁਗਦਾ ਬੰਦਾ। ਸਰੀਰ ਨੂੰ ਕਸ਼ਟ ਦੇਣ ਨਾਲ, ਤਨ ਨ ਤਪਾਇ ਤਨੂਰ ਜਿਉ ਬਾਲਨ ਹੱਡ ਨਾ ਬਾਲ, ਸਿਰ ਪੈਰੀ ਕੈ ਫੇੜਿਆ ਅੰਦਰ ਪੀਰੀ ਨਿਹਾਲ। ਆਪਣੇ ਅੰਦਰੋਂ ਉਸ ਪਰਮਾਤਮਾ ਦੀ ਪ੍ਰਾਪਤੀ ਕਰਨ ਦਾ ਯਤਨ ਕਰ, ਆਪਣੇ ਅੰਦਰੋਂ ਪਛਾਣ। ਇਹ ਕੁਝ ਸਰੀਰਕ ਕਸ਼ਟ ਦੇਣ ਦੀ ਲੋੜ ਨਹੀਂ ਸਰੀਰਾਂ ਨੂੰ। ਸਰੀਰ ਜਿਸ ਤਰ੍ਹਾਂ ਹੈ, ਇਸ ਨੂੰ ਇਸ ਤਰ੍ਹਾਂ ਰਹਿਣ ਦਿਓ। ਇਹਨੂੰ ਭੁੱਖ ਲੱਗਦੀ ਹੈ, ਅਨਾਜ ਦਿਓ। ਪਿਆਸ ਲੱਗਦੀ ਹੈ, ਜਲ ਪਿਲਾਓ। ਠੰਡ, ਸਰਦੀ, ਗਰਮੀ ਵਿੱਚ ਕੱਪੜੇ ਦੀ ਲੋੜ ਪੈਂਦੀ ਹੈ, ਕੱਪੜਾ ਪਹਿਨੋ। ਜੋ ਇਹ ਚੀਜ਼ਾਂ ਜ਼ਰੂਰਤਾਂ ਨੇ, ਇਹ ਪ੍ਰਮਾਤਮਾ ਨੇ ਬਣਾਈਆਂ ਨੇ। ਉਹ ਜਿਹੜੀਆਂ ਜ਼ਰੂਰਤਾਂ ਮਹਿਸੂਸ ਹੁੰਦੀਆਂ ਨੇ, ਉਹਦੀ ਰੱਬ ਦੇ ਹੁਕਮ ਵਿੱਚ ਹੀ ਨੇ। ਤੇ ਉਹ ਰੱਬ ਦੇ ਹੁਕਮ ਦੀ ਪਾਲਣਾ ਕਰਕੇ ਪ੍ਰਭੂ ਦੀ ਖੁਸ਼ੀ ਹੋ ਸਕਦੀ ਹੈ। ਪ੍ਰਭੂ ਦੇ ਹੁਕਮ ਦੇ ਉਲਟ ਚੱਲ ਕੇ ਮਨ ਮਰਜ਼ੀ ਨਾਲ ਬੰਦਗੀ ਨਹੀਂ ਹੁੰਦੀ। ਗੁਰੂ ਦੀ ਮੱਤ ਅਨੁਸਾਰ ਜੀਵਨ ਕਮਾਇਆਂ ਬੰਦਗੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।